ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੇਐਮਐਮ ਦੇ ਸੱਦੇ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਲੱਖਾਂ ਮੋਟਰਸਾਈਕਲ ਨਿਕਲ ਕੇ ਬਾਹਰ ਆਏ ਆ ਔਰ ਉਹਨਾਂ ਮੋਟਰਸਾਈਕਲਾਂ ਦੀ ਕੜੀ ਤਹਿਤ ਡੀਸੀ ਫਿਰੋਜ਼ਪੁਰ ਵੱਡਾ ਇਕੱਠ ਕਰਕੇ ਚਾਰ ਚੁਫੇਰਿਓਂ ਔਰ ਪੁਤਲਾ ਫੂਕਿਆ ਕੇਂਦਰ ਦਾ ਤੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਤੇ ਮੋਦੀ ਦਾ। ਦੱਸਣਾ ਚਾਹੁੰਦੇ ਆ, ਨਾ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਜਾਣ ਦੇਣੀ ਆ, ਨਾ ਚਿੱਪ ਵਾਲੇ ਮੀਟਰ ਲੱਗਣ ਦੇਣੇ ਆ ਔਰ ਨਾ ਮਨਰੇਗਾ ਜਿਹੜੀ ਮਰਦੀ ਜਾ ਰਹੀ ਆ ਉਹਨੂੰ ਮਰਨ ਦੇਣਾ ਵਾ। ਹਰ ਹਾਲ ਦੇ ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਰੁਪਈਆ ਦਿਹਾੜੀ ਲੈਣੀ ਆ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਭਾਅ ਲੈਣੇ ਆ। ਸੋ ਇਹ ਸਾਰਾ ਕੁਝ ਲੈਣ ਵਾਸਤੇ ਅੱਜ ਜਿਵੇਂ ਲੋਕਾਂ ਦਾ ਕਾਫਲਾ ਨਿਕਲਿਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵੱਡੇ।
ਜੀ ਪ੍ਰਧਾਨ ਜੀ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅ, ਅੱਜ ਜੋ ਐਲਾਨ ਕੀਤਾ ਗਿਆ ਹੈ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਕਿ ਗਿਆਰਾਂ ਅਗਸਤ ਨੂੰ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੋਟਰਸਾਈਕਲ ਮਾਰਚ ਕਿਸਾਨਾਂ ਮਜ਼ਦੂਰਾਂ ਵੱਲੋਂ ਕੱਢਿਆ ਜਾਊਗਾ ਤੇ ਭਗਵੰਤ ਮਾਨ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਆ, ਜਿਸ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਉਹ ਜ਼ਮੀਨਾਂ ਤੋਂ ਬਾਹਰ ਕਰਨ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਚੁੱਕੀ ਆ, ਉਹਦਾ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਦਾ ਵਿਰੋਧ ਜਿਹੜਾ ਜਿੱਥੇ ਅੱਜ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ ਵਾ, ਅੱਜ ਜਿਹੜਾ ਫਿਰੋਜ਼ਪੁਰ ਦੇ ਵਿੱਚ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਵਾ। ਜ਼ੋਨ ਮੱਲਾਂਵਾਲਾ ਦਾ ਮੋਟਰਸਾਈਕਲ ਮਾਰਚ ਦਾ ਜਿਹੜਾ ਬਹੁਤ ਵੱਡਾ ਜਥਾ ਤੁਸੀਂ ਵੇਖ ਰਹੇ ਜੋ ਮੇਰੇ ਪਿੱਛੇ, ਜਿਹੜਾ ਉਹ ਰਵਾਨਾ ਹੋਣ ਲੱਗਾ ਵਾ ਮੱਲਾਂਵਾਲਾ ਕਸਬਾ ਤੋਂ। ਇਸੇ ਤਰ੍ਹਾਂ ਅਗਲੇ ਕਾਫਲੇ ਨਾਲ ਨਾਲ ਜੁੜਦੇ ਜਾਣਗੇ। ਆਰਫਕੇ ਤੋਂ ਬਹੁਤ ਵੱਡਾ ਕਾਫਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਉਹ ਨਾਲ ਜੁੜ ਜੂਗਾ, ਅੱਗੇ ਵਾਕਾ ਮੋੜ ਤੋਂ। ਇਸੇ ਤਰ੍ਹਾਂ ਇੱਕ ਕਾਫਲਾ ਜਿਹੜਾ ਮਖੂ ਤੋਂ ਆਰੰਭ ਹੋ ਕੇ ਜੀਰਾ, ਅ, ਇਸ ਤੋਂ ਅੱਗੇ ਫਿਰੋਜ਼ਪੁਰ ਲੈਂਡ ਪੂਲਿੰਗ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਤੇ ਇਸੇ ਤਰ੍ਹਾਂ ਗੁਰੂ ਹਰਸਹਾਏ ਤੋਂ ਕਾਫਲਾ ਚੱਲ ਕੇ ਲੈ ਜਿਹੜਾ ਉਹ ਪਿੰਡਾਂ ਵਿੱਚ ਦੀ ਹੁੰਦਾ ਹੋਇਆ, ਜਾਗਰੂਕਤੀ ਮਾਰਚ ਕਰਦਾ ਹੋਇਆ, ਭਗਵੰਤ ਮਾਨ ਸਰਕਾਰ ਦਾ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰਦਾ ਹੋਇਆ, ਇਹ ਜਿਹੜਾ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਅੱਗੇ ਵੱਡਾ ਇਕੱਠ ਜਿਹੜਾ ਉੱਥੇ ਕੀਤਾ ਜਾਊਗਾ। ਇੱਕੋ ਇੱਕ ਮੰਗ ਆ ਕਿ ਜਿਹੜੀ ਨੀਤੀ ਪਾਲਿਸੀ ਭਗਵੰਤ ਮਾਨ ਜੀ ਤੁਸੀਂ ਲੈ ਕੇ ਆਏ ਜੋ, ਇਹ ਪੰਜਾਬ ਦੇ ਲੋਕਾਂ ਨੂੰ ਵਾਰਾ ਖਾਣ ਵਾਲੀ ਨਹੀਂ, ਕਿਉਂਕਿ ਸਾਡੇ ਵੱਡਿਆਂ ਵਡੇਰਿਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਮਾਲਕੀ ਹੱਕ ਜਿਹੜੇ ਸਰਹੰਦ ਫਤਿਹ ਕਰਕੇ ਦਵਾਏ ਆ, ਇਹ ਮਾਲਕੀ ਹੱਕ ਅਸੀਂ ਐਵੇਂ ਨਹੀਂ ਤੁਹਾਨੂੰ ਖੋਹਣ ਦਿਆਂਗੇ। ਪੰਜਾਬ ਦੇ ਲੋਕ ਤੁਹਾਡੀਆਂ ਨੀਤੀਆਂ ਤੋਂ ਜਾਣੂ ਹੋ ਚੁੱਕੇ ਨੇ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਤੁਹਾਡੇ ਜਿਹੜੇ ਉਹ ਹੋਰ ਵੀ ਅੱਖਾਂ ਤੁਹਾਡੀਆਂ ਖੋਲ ਦੂਗਾ ਤੇ ਆਉਣ ਵਾਲੇ ਦਿਨਾਂ ਜੇਕਰ ਤੁਸੀਂ ਇਹ ਨੀਤੀ ਪਾਲਿਸੀ ਨਹੀਂ ਰੱਦ ਕਰਦੇ ਤੇ ਵੀਹ ਅਗਸਤ ਨੂੰ ਜਲੰਧਰ ਵਿਖੇ ਵੱਡੀ ਜਿਹੜੀ ਰੈ- ਰੈਲੀ ਉਹ ਤੁਹਾਨੂੰ ਜਿਹੜਾ ਉਹ ਇਹਦੋਂ ਵੀ ਪਿੱਛੇ ਜਾਣ ਲਈ ਮਜਬੂਰ ਕਰੂਗੀ ਤੇ ਬਿਜਲੀ ਚਿੱਪ ਵਾਲੇ ਮੀਟਰਾਂ ਦੇ ਨੀਤੀ ਜਿਹੜੀ ਉਹ ਸਪਸ਼ਟ ਕੀਤੀ ਜਾਵੇ, ਉਹ ਅਸੀਂ ਲੱਗਣ ਨਹੀਂ ਦਿਆਂਗੇ। ਇਹ ਨੀਤੀ ਕੇਂਦਰ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ ਪਿੱਛੇ ਲੈ ਕੇ ਜਾਵੇ, ਹਰ ਪੀੜਤਾਂ ਦੀ ਜਿਹੜੀ ਉਹ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਿਸ਼ਪਾਲ ਸਿੰਘ ਅੱਟਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਲਾਂ ਵਾਲੇ ਤੋਂ ਪ੍ਰਧਾਨ। ਤੁਸੀਂ ਵੇਖ ਰਹੇ ਜੇ ਕਿ ਅੱਜ ਜ਼ੋਨ ਮੱਲਾਂ ਵਾਲੇ ਦੇ ਪਿਛਲੇ ਪਾਸੇ ਸੈਂਕੜੇ ਮੋਟਰਸਾਈਕਲ ਜਿਹੜੇ ਨੇ ਉਹ ਜਥੇਬੰਦੀ ਦੇ ਡਿਸਪਲਨ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਬਹੁਤ ਵੱਡਾ ਰਕਬਾ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਹੜੱਪ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਆ, ਉਹਦੇ ਰੋਸ ਵਜੋਂ ਮੱਲਾਂ ਵਾਲੇ ਤੋਂ ਆਰਫ ਕੇ ਵਾਕਾ ਮੋੜ ਫਿਰੋਜ਼ਪੁਰ, ਇਸੇ ਤਰ੍ਹਾਂ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਤਿੰਨ ਵੱਡੇ ਜਥੇ ਹੋਰ ਜਿਹੜੇ ਨੇ, ਉਹ ਵੱਖ-ਵੱਖ ਰੂਟਾਂ ਥਾਣੀ ਹੋ ਕੇ ਜਿਹੜੇ ਫਿਰੋਜ਼ਪੁਰ ਡੀਸੀ ਦਫ਼ਤਰ ਉਹ ਪਹੁੰਚਣਗੇ। ਡੀਸੀ ਆਫਿਸ ਦੇ ਅੱਗੇ ਜਾ ਕੇ ਅਸੀਂ ਪੂਰਾ ਰੋਸ ਪ੍ਰਦਰਸ਼ਨ ਕਰਕੇ ਇਸ ਡੀਸੀ ਫਿਰੋਜ਼ਪੁਰ ਨੂੰ, ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੀ ਤੁਸੀਂ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਹੜੱਪ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਜੇ, ਕਿਸਾਨ ਇਸ ਬਿੱਲ ਦਾ ਵਿਰੋਧ ਕਰਦੇ ਆ। ਜਿੰਨਾ ਹੋ ਸਕਦਾ ਛੇਤੀ ਤੋਂ ਛੇਤੀ ਇਹ ਬਿੱਲ ਰੱਦ ਕਰਕੇ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਆ, ਉਹ ਕਰਨੇ ਬੰਦ ਕੀਤੇ ਜਾਣ ਔਰ ਇਹਦੇ ਨਾਲ ਹੀ ਜਿਹੜੇ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚ ਧੜਾ ਧੜ ਪ੍ਰਸ਼ਾਸਨ ਲਾ ਰਿਹਾ ਹੈ, ਉਹ ਮੀਟਰ ਲਾਉਣੇ ਬੰਦ ਕੀਤੇ ਜਾਣ ਤੇ ਬਿਜਲੀ ਐਕਟ ਦੋ ਹਜ਼ਾਰ ਤਿੰਨ ਜਿਹੜਾ ਬਿਜਲੀ ਸੋਧ ਬਿੱਲ ਜਿਹੜਾ ਉਹਨੂੰ ਰੱਦ ਕਰਕੇ ਦੋ ਹਜ਼ਾਰ ਐਕਟ ਤਿੰਨ ਜਿਹੜਾ ਉਹਨੂੰ ਬਹਾਲ ਕਰਕੇ ਸਸਤੀ ਬਿਜਲੀ ਜਿਹੜੀ ਕਿਸਾਨਾਂ ਮਜ਼ਦੂਰਾਂ ਨੂੰ ਮੁਹੱਈਆ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।